ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਓ। ਆਪਣੇ ਹੀ ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ ਤੇ ਨੇੜੇ ਆ ਜਾਂਦਾ ਆਪਾਂ ਨੂੰ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ। ਸ਼ਹੀਦਾਂ ਦੀ ਧਰਤੀ ਆ ਸੱਜਣੋ। 1845 ਦੇ ਵਿੱਚ ਜਿਹੜੀ ਜੰਗ ਆਪਣੀ ਗੋਰਿਆਂ ਨਾਲ ਹੋਈ ਆ, ਉਹ ਇਹ ਧਰਤੀ ਤੇ ਹੋਈ ਆ। ਤੇ ਉਸ ਧਰਤੀ ਤੋਂ ਤੁਹਾਨੂੰ ਅੱਜ ਦੋ ਮੱਝਾਂ ਦੀ ਵੀਡੀਓ ਵਿਖਾਉਣ ਲੱਗੇ ਆ। ਨਾਲੇ ਤਾਂ ਮੱਝਾਂ ਲੈ ਜਾਓ, ਨਾਲੇ ਸ਼ਹੀਦਾਂ ਦੀ ਧਰਤੀ ਤੇ ਸੱਜਣੋ ਮੱਥਾ ਟੇਕ ਜਿਓ, ਭਾਵੇਂ ਕਰਮਾਂ ਭਾਗਾਂ ਵਾਲੇ ਹੋਵੋਗੇ। ਰਾਜੂ ਕੋਲੇ ਸੀਗੇ ਤੇ ਸੋਚਿਆ ਤਾਜੀ ਸੂਈ ਮੈਂਹ ਆ ਸੱਜਣੋ, ਗਿੱਲੀ ਜਮਾਂ। ਤੇ ਇੱਕ ਸੱਜਣੋ ਅੱਗੇ ਆ ਗਈ ਤੋਕੜ ਝੋਟੀ, ਬਹੁਤ ਹੀ ਸੋਹਣਾ ਰੰਗ ਰੂਪ, ਘਰੇ ਸੰਭਾਲ ਕੇ ਤਿਆਰ ਕਰਨ ਵਾਲੀ ਚੀਜ਼। ਆਜੋ ਲਈਏ ਜਾਣਕਾਰੀ, ਕੀ ਹਿਸਾਬ ਕਿਤਾਬ ਆ, ਸਾਰੀ ਡਿਟੇਲ ਲੈਨੇ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਰਾਜੂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਕਿਰਪਾ ਗੁਰੂ ਦੀ।
ਸ਼ੁਕਰ ਆ, ਕਿਰਪਾ ਹੀ ਰੱਖੇ। ਐਡਰੈਸ ਆਪਣਾ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ। ਫੋਨ ਨੰਬਰ 9417537479 ਹੈ ਜੀ।
94175 ਤੇ 37479।
ਹਾਂਜੀ, ਹਾਂਜੀ।
ਇਹਦੇ ਤੇ ਕਰੇ ਕੋਈ ਵੀ ਗੱਲਬਾਤ।
ਹਾਂਜੀ, ਹਾਂਜੀ।
ਤੇ ਫਿਰ ਇੰਜਣ ਉਂਜਣ ਵੀ ਤਿਆਰ ਟੌਪ ਦੇ ਕਰਤੇ, ਹਨਾ?
ਹਾਂ, ਨਵੀਂ ਲੈਣੀ ਆ ਹੁਣ ਹਰਮੀਤ ਕੰਬਾਈਨ।
ਠੀਕ ਆ।
ਅੱਗੇ ਵੀ ਹਰਮੀਤਾਂ ਹੀ ਆ ਤੇ ਉਹਦੇ ਤੇ ਰੱਖਣਾ ਆਪਾਂ।
ਤੇ ਇੰਜਣ ਉਹ ਘਰੇ ਹੀ ਤਿਆਰ ਕਰ ਲਿਆ ਆਪਾਂ।
ਕਰ ਲਿਆ ਤਿਆਰ।
ਤੇ ਆਹ ਮੱਝ ਦੀ ਰਾਜੂ ਵੀਰੇ ਕੀ ਡਿਟੇਲ, ਕਿਹੜਾ ਸੂਆ ਮੰਨ ਲੈਣ ਇਹਨੂੰ?
ਤੀਜਾ ਸੂਆ ਦੱਸਿਆ ਮਾਲਕਾਂ ਨੇ ਸੂਈ।
ਯਾਰ ਤੀਜਾ ਦੱਸਿਆ ਚਾਹੇ ਚੌਥਾ ਮੰਨ ਲੈਣ।
ਹੋ ਜੇ, ਹਾਂ।
ਤੇ ਬੱਚਾ ਕੀ ਦੇਗੀ ਤੇ ਕਦੋਂ ਸੂਈ ਆ?
ਅੱਜ ਚੌਥਾ ਦਿਨ ਆ।
ਚੌਥਾ ਦਿਨ ਸੂਈ ਨੂੰ, ਕੱਟਾ ਦੇਗੀ।
ਹਾਂਜੀ।
ਠੀਕ ਆ, ਕਿੰਨੀਆਂ ਧਾਰਾਂ ਹੁਣ ਇਹਦੇ ਕੋਲ?
8 ਲੀਟਰ ਬੋਲਾ ਠੰਡਾ।
8 ਲੀਟਰ ਬੌਹਲੀ ਇਹਦੇ ਕੋਲੇ ਆ। ਤੇ ਦੁੱਧ ਇਹਨੇ ਦੂਜੇ ਤੀਜੇ ਸੂਏ ਦੇ ਮਾਲਕਾਂ ਨੂੰ ਪੁੱਛਿਆ ਕਿ ਨਹੀਂ?
ਹਾਂ, ਦੁੱਧ 11 ਕਿਲੋ ਦੱਸਿਆ ਮੈਂ।
ਇਹਦੇ ਮਾਲਕਾਂ ਨੇ। ਸਫਾਈਆਂ ਸਫੂਈਆਂ ਚੰਗੀਆਂ।
ਹਾਂ, ਉਹ ਵੀ ਚੰਗੀ।
ਤੇ ਜੇਰ ਜੂਰ ਪੈ ਗਈ, ਓਕੇ ਆ ਨਾ?
ਪ੍ਰੋਪਰ ਆ ਬਈ।
ਚੋਣ ਚਾਣ?
ਪੂਰੀ ਗੱਲ ਆ।
ਕੱਢ ਕੇ ਰਾ ਬਾਹਰ ਇਹਨੂੰ, ਤੋਰ ਕਰਾ।
ਧਾਰਾਂ ਵੀ ਵਿਖਾ ਦਿਆਂਗੇ।
ਲਓ ਠੀਕ ਆ, ਧੰਨਵਾਦ ਹੀ ਆ ਫਿਰ ਤਾਂ। ਲਓ ਵੀ ਸੱਜਣੋ, ਬਾਕੀ ਬੱਚਾ ਲਾ ਕੇ ਤੁਹਾਨੂੰ ਧਾਰਾਂ ਵੀ ਚੈੱਕ ਕਰਾ ਦਿੰਨੇ ਆ। ਤੇ ਰੇਟ ਰੱਖੂਗਾ ਵੀਰ ਅੱਜ ਜਾਇਜ਼, ਜਿਹੜਾ ਤੁਸੀਂ ਸੌਖਾ ਖਰੀਦ ਲਓ। ਵਿਰਲਾਂ ਵੁਰਲਾਂ ਚੰਗੀਆਂ ਲੱਗੀਆਂ ਸੱਜਣੋ, ਚਵਾਈ ਵਾਲਾ ਥਣ ਲੱਗਿਆ ਤੇ ਮਧਰੀ ਗੋਡੀ ਦੀ ਮੈਂਹ ਆ ਇਹ। ਇਹ ਨਾ ਸੋਚੋ ਬਾਹਲੇ ਵੱਡੇ ਕੱਦ ਕਾਠ ਦੀ, ਤੇ ਊਂ ਚੌੜੀ ਪੂਰੀ ਆ। ਲੇਵਾ ਗਿੱਠ ਚੌੜਾ ਕਰਮਾਂ ਵਾਲੀ ਕੋਲੇ। ਤੋਰਨ ਲੱਗਿਆ ਵੇਖੋ, ਕਿਆ ਬਾਤ। ਤੇ ਥੋੜਾ ਪੱਖ ਸੱਜਣੋ ਨੀਲੀ ਰਾਵੀ ਦਾ ਵੀ ਰੱਖਦੀ ਆ, ਕਿਉਂਕਿ ਮਗਰਲੇ ਪੈਰ ਬੱਗੇ ਆ, ਅੱਖਾਂ ਬਿੱਲੀਆਂ।
ਹੈ ਵੀ ਵੀਰੇ ਦਰਿਆ ਏਰੀਏ ਦੀ।
ਦਰਿਆ ਏਰੀਏ ਦੀ ਮੈਂਹ ਸੱਜਣੋ। ਤੇ ਇੱਥੋਂ ਲੇਵਾ ਭਾਂਡਾ ਇਹਦਾ ਚੈੱਕ ਕਰੋ, ਕਰਮਾਂ ਵਾਲੀ ਦਾ ਚੰਗਾ ਲੇਵਾ ਲਾਈ ਫਿਰਦੀ ਆ। ਵੇਖੋ, ਤੇ ਆਜੋ ਤੁਹਾਨੂੰ ਧਾਰਾਂ ਚੈੱਕ ਕਰਾਉਣੇ ਇਹਦੀਆਂ। ਬੱਚਾ ਲਾ ਕੇ ਨਾਲ ਨਾਲ ਗੱਲਾਂ ਕਰੀ ਚੱਲਾਂਗੇ, ਨਾਲੇ ਰੇਟ ਰੂਟ ਪੁੱਛ ਲੈਨੇ ਵੀਰ ਤੋਂ, ਨਾਲੇ ਤੁਹਾਨੂੰ ਥੋੜਾ ਜਿਹਾ ਐ ਹੋ ਜਾਊਗਾ ਵੀ ਯਾਰ ਬੱਚੇ ਬੁੱਚੇ ਤੇ ਵੀ ਓਕੇ ਆ ਤੇ ਨਾਲੇ ਪਾਸ ਹੋ ਜਾਂਦੀ ਅੱਧੀ ਮੈਂਹ, ਸੂਈ ਮੈਂਹ ਆ, ਥੋੜਾ ਖਰੀਦਣੀ ਸੌਖੀ ਹੋ ਜਾਂਦੀ। ਬੱਚਾ ਛੱਡਤਾ, ਪਸਮਾ ਕਰ ਲੈਣ ਦਿਓ ਤੇ ਉਸ ਤੋਂ ਬਾਅਦ ਆਪਾਂ ਇਹਦੀਆਂ ਧਾਰਾਂ ਚੈੱਕ ਕਰਦੇ ਹਾਂ। ਸੱਜਣੋ, ਪਸਮਾ ਕਰ ਲਿਆ ਇਹਨੇ। ਆ ਇਹਦੇ ਕੋਲੇ ਜਿਹੜਾ ਬੱਚਾ ਕੱਟਾ, ਦੇਖੋ ਪਸਮਾ ਕੀਤਾ ਕਰਮਾਂ ਵਾਲੀ ਨੇ।
ਲੈ ਜੀ।
ਹਾਂ, ਨਹੀਂ ਓਕੇ ਆ, ਕੋਈ ਸ਼ੱਕ ਨਹੀਂ। ਚਵਾਈ ਤਾਂ ਬਹੁਤ ਸੋਹਣੀ ਹੈ ਯਾਰ।
ਚਵਾਈ ਬਹੁਤ ਚੰਗੀ ਅਗਲੇ ਥਣਾਂ ਦੀ ਵੀਰੇ।
ਅਗਲੇ ਥਣਾਂ ਦੀ ਚਵਾਈ ਸੱਜਣੋ,
ਮਗਰਲਿਆਂ ਦੀ।
ਮਗਰਲੇ ਥਣਾਂ ਦੀ ਚਵਾਈ, ਕਿਆ ਬਾਤ ਆ।
ਪੋਲੀ ਭਲਾ ਬੁੜੀ ਚੋਈ ਜਾਏ, ਬੰਦਾ ਚੋਈ ਜਾਏ।
ਪੋਲੀ ਬਹੁਤ, ਬਸ ਕਰ ਬਾਹਲਾ ਨਾ ਡੋਲ੍ਹ। ਤੇ ਰਾਜੂ ਵੀਰੇ, ਇਹਦਾ ਰੇਟ?
ਇਹਦਾ 72,000 ਰੁਪਈਆ ਵੀਰੇ।
ਮੁੱਲ ਕਰਦੇ ਆ ਆਪਾਂ 72,000 ਰੁਪਈਆ ਤੇ ਪਿਆਰ ਮੁਹੱਬਤ ਕਿੰਨਾ ਕੁ ਕਰ ਦਈਏ ਮਾੜਾ ਜਿਹਾ?
ਕਰ ਦਿਆਂਗੇ ਜਿਵੇਂ। 70 ਦੀ ਦੇ ਦਿਆਂਗੇ।
70 ਦੀ। ਚੱਲ ਜਿਹੜਾ ਕੋਈ ਫੋਨ ਲਾਊਗਾ ਹਨਾ, ਹੋਰ ਵੀ ਜਿੰਨਾ ਕੁ ਹੋ ਸਕਿਆ ਛੋੜ ਛੱਪਾ ਠੀਕ ਆ।
ਕਰ ਦਿਆਂਗੇ ਹੋਰ। ਕਰ ਦਿਆਂਗੇ ਮਾਣ ਤਾਨ।
ਲਓ ਵੀ ਸੱਜਣੋ, ਪਸਮੇ ਆਈ ਆ ਤੇ ਮੈਂ ਤੁਹਾਨੂੰ ਨਾ ਫੇਰ ਬੈਕ ਸਾਈਡ ਤੋਂ ਇਹਦਾ ਥਣ ਲੇਵਾ ਵਿਖਾ ਦਿਆਂ। ਦੂਜੀ ਮੈਂਹ ਵੀ ਵਿਖਾਉਣੀ ਆ ਨਾ।
ਹਾਂ, ਦੂਜੀ ਵੀ ਵਿਖਾਉਣੀ ਵੈਸੇ।
ਵੇਖੋ ਸੱਜਣੋ, ਕਰਮਾਂ ਵਾਲੀ ਚੰਗੀ ਆ ਜਿੰਨੇ ਜੋਗੀ ਹੈਗੀ। ਇਹ ਝੋਟੀ ਦਾ ਕੀ ਹਿਸਾਬ ਕਿਤਾਬ?
ਦੂਜਾ ਸੂਆ ਸੂਈ ਹੋਈ ਆ ਬਾਈ।
ਠੀਕ ਆ।
ਬੱਚਾ ਹੈ ਨਹੀਂ।
ਅੱਛਾ, ਆਹ ਕੱਟੀ ਕਿਹਦੀ ਆ?
ਇਹਦਾ ਉਹ ਹੋਰ ਲੈ ਕੇ, ਇਹਦੇ ਜੀ ਨਹੀਂ ਲਾਉਂਦੀ ਸੀ, ਇਹਦੇ ਵਾਸਤੇ ਲਿਆ।
ਅੱਛਾ, ਓਕੇ। ਤੇ ਬੱਚਾ ਹੈ ਨਹੀਂ ਤੇ ਦੂਜਾ ਸੂਆ ਸੂਈ ਆ ਤੇ ਗੱਭਣ ਗੁੱਭਣ?
ਗੱਭਣ ਨਹੀਂ ਹੋਈ ਬਾਈ ਹਜੇ।
ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲੇ?
ਦੁੱਧ 6 ਲੀਟਰ ਹੈ ਇਸ ਟਾਈਮ।
3-3 ਲੀਟਰ।
ਹਾਂ।
ਠੀਕ ਆ।
ਮਿਲਦੀ ਆ ਥਾਪੀ ਤੇ, ਕੋਈ ਧਾੜਾ ਪਾ ਕੇ, ਕੋਈ ਚੱਕਰ ਨਹੀਂ ਆਈ।
ਐ ਬਹਿ ਜਾਊ ਆ ਕੇ ਵੀ ਗਾਵਾਂ ਨਾਲੋਂ ਵੀ ਸੀਲ ਆ, ਧਾਰ ਲੈ ਲੈਂਦੀ ਆ। ਠੀਕ ਆ, ਓਕੇ। ਤੋਰ ਕਰਾ ਦਈਏ ਚੈੱਕ ਇਹਦੀ ਫਿਰ। ਸਿੰਗ ਬਹੁਤ ਚੰਗਾ ਕੱਟੀ ਦਾ ਹਨਾ, ਕੱਦ ਕਾਠ।
ਠੀਕ ਆ ਵਿਚਾਰੀ ਜਿੰਨੇ ਜੋਗੀ ਸਾਰੀ ਚੰਗੀ ਆ।
ਚੰਗੀ ਆ ਯਾਰ, ਕੋਈ ਸਾਂਭ ਲਵੇ ਤਾਂ ਬਹੁਤ ਚੰਗੀ ਮੈਂਹ ਹਨਾ। ਨਹੀਂ ਵਾਕਿਆ ਹੀ ਮਸਤੀ ਫਿਰਦੀ ਆਉਂ ਤਾਂ।
ਖਾਂਦੀ ਪੀਂਦੀ ਨੇ ਮਸਤ ਨਹੀਂ।
ਹਾਂ, ਇੱਕ ਸੱਜਣੋ ਨੋਟ ਕਰ ਲਿਓ, ਇੱਕ ਸਾਈਡ ਥੋੜੀ ਜਿਹੀ ਇਹਨੇ ਨਾ ਕਿਤੇ ਨਿੱਕੀ ਹੁੰਦੀ ਡਿੱਗੀ ਆ, ਬਾਕੀ ਤੁਹਾਨੂੰ ਕੈਮਰੇ 'ਚ ਆਪੇ ਹੀ ਪਤਾ ਲੱਗ ਜਾਣਾ। ਆਹ ਵੇਖੋ, 19-21 ਨਾ, ਵੈਸੇ ਰਾਜੀ ਝੋਟੀ ਆ ਤੇ ਜੱਜਮੈਂਟ ਨਹੀਂ ਕਰਾਉਂਦੀ ਤੇ ਬੇਮਲੂਮਾ ਜਿਹਾ ਹੀ ਫਰਕ ਆ। ਥਣ ਲੇਵੇ ਦੀ ਕੁਆਲਿਟੀ ਸਾਫ਼ ਆ ਜਿੰਨੀ ਆ।
ਚਵਾਈ ਚੁਈ ਬਹੁਤ ਸਾਫ਼ ਆ। ਲੇਵਾ ਘੱਟ।
ਪੋਲੀ ਹੋਊਗੀ।
ਹਾਂ, ਪੋਲੀ ਪੂਰੀ।
ਤੇ ਸ਼ਾਹ ਜੀ, ਇਹਦਾ ਰੇਟ ਕੀ ਰਹੂਗਾ?
ਵੇਖ ਲਓ ਜਿੰਨੇ ਦੀ ਤੁਸੀਂ ਹਿਸਾਬ।
ਨਹੀਂ, ਫੇਰ ਵੀ।
50 ਮੁੱਲ ਕਰਦੇ ਆ।
ਮੁੱਲ ਕਰਦੇ ਆ ਆਪਾਂ 50,000।
ਹਾਂਜੀ।
ਤੇ ਕਿੰਨੇ ਦੀ ਦੇ ਦਈਏ? ਜਾਇਜ਼ ਹੀ ਦੇਣੀ ਪੈਣੀ ਉਹ ਇਹ।
47 ਦੀ ਦੇਵਾਂਗੇ ਵੀਰੇ।
ਠੀਕ ਆ। ਲਓ ਵੀ ਸੱਜਣੋ, 47,000 ਦੀ ਝੋਟੀ ਜਿਹੜੀ 2 ਨੰਬਰ ਤੇ ਚਲਾ ਕੇ ਵਿਖਾਤੀ। ਇਹ ਐਨੀਮਲ 2 ਫੋਰ ਸੇਲ ਵਿਕਾਊ ਆ ਸੱਜਣੋ, ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਫਿਰੋਜ਼ਪੁਰ। ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ, ਤੁਹਾਡਾ ਧੰਨਵਾਦ।
ਇਹਦੀਆਂ ਤੁਹਾਨੂੰ ਧਾਰਾਂ ਧੂਰਾਂ ਚੈੱਕ ਕਰਾਤੀਆਂ, ਓਕੇ ਰਿਪੋਰਟ ਰਹੂਗੀ। ਜੇ ਕਿਸੇ ਭੈਣ ਭਰਾ ਨੇ ਦੁੱਧ ਪੀਣਾ ਤਾਂ ਬੇਫਿਕਰੀ ਨਾਲ ਮਹਿੰ ਖਰੀਦਦਾਰੀ ਕਰ ਲਿਓ, ਕਿਉਂਕਿ ਚੋਣ ਤੁਹਾਨੂੰ ਵਿਖਾਤਾ, ਲੇਵਾ ਭਾਂਡਾ ਇਹਦਾ ਵਿਖਾਤਾ, ਬਿਲਕੁਲ ਤਾਜੀ। ਤੇ 70,000 ਰੁਪਈਆ ਰੇਟ ਆ, ਮੌਕੇ ਤੇ ਛੋੜ ਛਾਪਾ ਵੀ ਹੋ ਜਾਣਾ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖੋ।